ਤੇ ਅੱਜ ਸਾਡੇ ਕੋਲੇ ਸਾਡਾ ਐਸਸੀ ਬੀਸੀ ਰਿਜ਼ਰਵੇਸ਼ਨ ਚੋਰ ਫੜੋ ਜਿਹੜਾ ਮੋਰਚਾ ਪਿਛਲੇ ਡੇਢ ਸਾਲ ਤੋਂ ਚੱਲ ਰਿਹਾ ਹੈ, ਇੱਥੇ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਅਸੀਂ ਧਰਨਾ ਲਾਇਆ ਸੀ। ਪਰ ਇੱਥੇ ਹਰ ਰੋਜ਼ ਜੋ ਵੀ ਕਿਸੇ ਵੀ ਕਾਸਟ ਦਾ, ਇੱਥੇ ਜਾਤੀ ਪੱਧਰ ਤੌਰ ਤੇ ਨਹੀਂ ਹੈ ਕੋਈ ਵੀ ਇੱਕ ਜਾਤੀ ਪੱਧਰ ਦੇ ਹੈ, ਜਦੋਂ ਵੀ ਕੋਈ ਪੀੜਤ ਪਰਿਵਾਰ ਆਉਂਦਾ ਹੈ, ਚਾਹੇ ਉਹ ਐਸਸੀ ਹੋਏ, ਬੀਸੀ ਹੋਏ, ਜਨਰਲ ਤੌਰ ਤੇ ਵੀ ਕੋਈ ਹੋਵੇ, ਉਹ ਵੀ ਆਪਣੀ ਆ ਕੇ ਦੁੱਖ ਤਕਲੀਫ ਦੱਸ ਸਕਦਾ ਹੈ। ਜਿਸ ਦੀ ਕਈ ਥਾਣਿਆਂ 'ਚ, ਕਿਸੇ ਤਹਿਸੀਲਾਂ 'ਚ ਨਹੀਂ ਸੁਣਵਾਈ ਹੁੰਦੀ ਹੈ, ਉਹ ਬੰਦਾ ਇੱਥੇ ਆ ਕੇ ਆਪਣਾ ਦੁੱਖ ਦੱਸ ਸਕਦਾ, ਤਾਂ ਕਿ ਸਾਡੇ ਸਾਰੇ ਮੈਂਬਰ ਸਾਹਿਬਾਨ ਇਸ ਗੱਲ ਨੂੰ ਵਿਚਾਰ ਕੇ ਤੁਹਾਡੇ ਰਾਹੀਂ ਸਰਕਾਰ ਤੱਕ ਪਹੁੰਚਾ ਦਿੰਦੇ ਨੇ। ਜਿਹੜੇ ਕੰਨਾਂ ਤੋਂ ਬੋਲੇ ਅਫਸਰ ਜਾਂ ਅੱਖਾਂ ਤੋਂ ਅੰਨੇ ਅਫਸਰ ਨੇ, ਉਹਨਾਂ ਤੱਕ ਸਾਡੀ ਆਵਾਜ਼ ਪਹੁੰਚਦੀ ਹੈ, ਤਾਂ ਲੋਕਾਂ ਨੂੰ ਜਿਹੜਾ ਨਿਆਂ ਇਨਸਾਫ ਮਿਲਣ ਦਾ ਕੁਛ ਰਾਸਤਾ ਪੱਧਰਾ ਹੋ ਜਾਂਦਾ ਹੈ। ਜਿਸ ਲੜੀ 'ਚ ਅੱਜ ਜਿਹੜਾ ਸਾਡੇ ਕੋਲੇ ਸੰਤੋਖ ਕੁਮਾਰ ਜੀ ਖਰੜ ਤੋਂ ਆਏ ਨੇ, ਜਿਨ੍ਹਾਂ ਨੇ ਆਪਣੀ ਗੱਲ ਦੱਸੀ ਹੈ। ਇਹਨਾਂ ਕੋਲੇ ਇਕਲੌਤਾ ਬੇਟਾ ਹੈ। ਇਕਲੌਤਾ ਬੇਟਾ ਰੈਸਟੋਰੈਂਟ ਦਾ ਕੰਮ ਚਲਾ ਰਿਹਾ ਸੀ, ਕੰਮਕਾਰ ਵਧੀਆ ਕਰ ਰਿਹਾ ਸੀ, ਪਰ ਲਾਗ ਗੁਆਂਢ 'ਚ ਰਹਿੰਦੀ ਇੱਕ ਲੇਡੀਜ਼ ਨੇ ਕਰਿਆਨੇ ਦੀ ਦੁਕਾਨ ਕੀਤੀ ਹੋਈ ਸੀ, ਜਿਹਦੀ ਸਿਸਟਰ ਜਿਹੜੀ ਮੈਰਿਡ ਹੈ, ਜਿਹਦਾ ਵਿਆਹ ਹੋਇਆ ਹੁੰਦਾ, ਸਿਸਟਰ ਆ ਜਾਂਦੀ ਹੈ, ਤਾਂ ਉਹ ਸਿਸਟਰ ਤੋਂ ਬਾਅਦ ਉਹ ਮੁੰਡੇ ਨਾਲ ਕਿਤੇ ਜਾ ਕੇ ਕਿਸੇ ਨਾ ਕਿਸੇ ਲੋਭ ਲਾਲਚ ਗੱਲਬਾਤ ਕਰਦੀ ਹੈ ਕਿਸੇ ਤਰ੍ਹਾਂ। ਸੱਤ ਅੱਠ ਮਹੀਨੇ ਪਹਿਲਾਂ ਦੀ ਗੱਲ ਹੈ, ਤੇ ਮੁੰਡੇ ਨੂੰ ਨਾਲ ਦੇ ਕੇ, ਜਿਹੜਾ ਅਨਮੈਰਿਡ ਹੈ ਮੁੰਡਾ, ਉਹਨੂੰ ਨਾਲ ਦੇ ਕੇ ਵਿਆਹੀ ਵੀ ਸ਼ਾਦੀਸ਼ੁਦਾ ਲੇਡੀ ਜਿਹੜੀ ਨਾਲ ਦੇ ਕੇ ਦਿੱਲੀ ਵੱਲ ਚਲੇ ਜਾਂਦੀ ਹੈ, ਦਿੱਲੀ ਚਲੇ ਜਾਂਦੀ ਹੈ। ਜਿਸ ਨੂੰ ਸੰਪਰਕ ਕਰਦੇ ਕਾਫੀ ਵਾਰੀ ਸੰਪਰਕ ਕਰ ਗਿਆ ਤੇ ਮੁੰਡਾ ਦਾ ਕੋਈ ਲੜ ਪੱਲਾ ਨਹੀਂ ਫੜਾਇਆ, ਤੇ ਉਸ ਲੇਡੀ ਦੇ ਖਿਲਾਫ ਜਿਹੜੀ ਗੁਆਂਢਣ ਸੀ ਲਿਖ ਕੇ ਖਰੜ ਥਾਣੇ 'ਚ ਜਿਹੜਾ ਹੈਗਾ ਇੱਕ ਦਰਖਾਸਤ ਦਿੰਦੇ ਵੀ ਇਹਨਾਂ ਨੂੰ ਬੁਲਾ ਕੇ ਪਰਿਵਾਰ ਨੂੰ ਪੁੱਛਗਿੱਛ ਕੀਤਾ ਕੀਤੀ ਜਾਵੇ। ਪਰ ਉੱਥੇ ਦੀ ਜਿਹੜੀ ਹੈ ਪੁਲਿਸ ਆ ਸਦਰ ਥਾਣੇ ਖਰੜ ਦੀ, ਮੁੜ ਕੇ ਐਪਲੀਕੇਸ਼ਨ ਤੱਕ ਨਹੀਂ ਲੈਂਦੀ। ਜਦੋਂ ਐਪਲੀਕੇਸ਼ਨ ਵੀ ਬਹੁਤ ਔਖਾ ਸੰਤੋਖ ਕੁਮਾਰ ਜੀ ਦੇ ਕੇ ਆਉਂਦਾ, ਸੱਤ ਮਹੀਨੇ ਬੀਤਣ ਦੇ ਬਾਅਦ ਕੋਈ ਵੀ ਬੁਲਾ ਕੇ ਨਾ ਆਂਢੀ ਨੂੰ ਨਾ ਗੁਆਂਢੀ ਨੂੰ ਪੁੱਛਿਆ ਨਹੀਂ ਜਾਂਦਾ। ਸਿਰਫ ਤਾਂ ਸਿਰਫ ਇਹੀ ਕਹਿਣਾ ਵੀ ਤੁਹਾਡਾ ਮੁੰਡਾ ਬਾਲਕ ਹੋ ਗਿਆ ਜੀ। ਜੇਕਰ ਨਾਬਾਲਗ ਹੁੰਦਾ ਸੀ ਪੁੱਛਗਿੱਛ ਕਰਦੇ, ਪਰ ਲੇਕਿਨ ਜੇਕਰ ਮੁੰਡੇ ਨਾਲ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਕਿਤੇ ਜਾਂਦੀ ਹੈ, ਜਿਹੜੀ ਲੇਡੀ ਦਾ ਨਾਂ ਲਿਖਾਈ ਬੈਠੇ ਹੈ, ਉਹਨਾਂ ਦੇ ਪਰਿਵਾਰ ਤੋਂ ਉਹਨਾਂ ਦਾ ਕੋਈ ਨਾਂ ਤੇ ਐਡਰੈਸ ਪੁੱਛਣਾ ਪੁਲਿਸ ਦਾ ਫਰਜ਼ ਬਣਦਾ ਹੈ। ਤਾਂ ਕਿ ਸੱਤ ਮਹੀਨੇ ਤੋਂ ਇਹ ਦਰ ਦਰ ਦੀਆਂ ਠੋਕਰਾਂ ਖਾ ਕੇ ਜਦੋਂ ਸਾਡੇ ਕੋਲੇ ਆਏ ਨੇ ਇਹ ਕੱਲ੍ਹ ਜਾਂ ਪਰਸੋਂ ਤੋਂ, ਅਸੀਂ ਤੁਹਾਡਾ ਜਰੀਏ, ਤੁਹਾਡਾ ਸਹਾਰਾ ਲੈ ਕੇ, ਪ੍ਰੈਸ ਮੀਡੀਆ ਦਾ ਸਹਾਰਾ ਲੈ ਕੇ ਇਹ ਕਹਿਣਾ ਚਾਹੁੰਦੇ ਹਾਂ ਵੀ ਖਰੜ ਥਾਣੇ ਦੀ ਪੁਲਿਸ ਸਖਤੀ ਨਾਲ ਪੁੱਛੇ ਪਰਿਵਾਰ ਨੂੰ, ਤਾਂ ਕਿ ਜਿਹੜੀ ਉਹਨਾਂ ਦੀ ਮੈਰਿਡ ਵਿਆਹੀ ਹੋਈ ਲੜਕੀ ਆ, ਉਹਨਾਂ ਦੀ ਸਾਲੀ ਆ ਜਾਂ ਉਹਦੀ ਭੈਣ ਹੈ, ਸਿਸਟਰ ਹੈਗੀ, ਉਦੋਂ ਸਖਤੀ ਨਾਲ ਪੁੱਛੇ ਵੀ ਉਹ ਕਿੱਥੇ ਰਹਿ ਰਹੇ ਨੇ, ਕਿੱਥੇ ਵੱਸ ਰਹੇ ਨੇ, ਕੀ ਕਰ ਰਹੇ ਨੇ, ਮੁੰਡੇ ਨੂੰ ਕਿਵੇਂ ਲੈ ਗਈ, ਸਾਰੀ ਕਾਰਵਾਈ ਜਿਹੜੀ ਬਣਦੀ ਹੈ। ਤਾਂ ਕਿ ਅਸੀਂ ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹ ਪਹਿਲਾ ਕੇਸ ਨਹੀਂ ਹੈ ਵੀ ਇਹ ਸਾਡੇ ਕੋਲੇ ਪਹਿਲਾ ਕੇਸ ਆਇਆ। ਬਹੁਤ ਸਾਰੇ ਪਹਿਲਾਂ ਵੀ ਸਦਰ ਥਾਣੇ, ਸਿਟੀ ਥਾਣੇ ਖਰੜ ਦੇ, ਚਾਹੇ ਬਲੌਂਗੀ ਥਾਣੇ ਦੀ ਗੱਲ ਕਰ ਲਓ, ਕਿਸੇ ਵੀ ਥਾਣੇ ਦੀ ਗੱਲ ਕਰ ਲਓ, ਲੋਕ ਜਦੋਂ ਪੀੜਤ ਹੁੰਦੇ ਨੇ ਤਾਂ ਤੁਹਾਨੂੰ ਸਾਡਾ ਤੁਹਾਡਾ ਸਹਾਰਾ ਲੈ ਕੇ ਇਹਨਾਂ ਦੇ ਕਾਰਵਾਈ ਕਰਾਉਣ ਲਈ ਤੁਹਾਡਾ ਸਹਾਰਾ ਲੈਣਾ ਪੈਂਦਾ, ਤਾਂ ਹੀ ਉਹ ਤੋਂ ਬਾਅਦ ਪੁਲਿਸ ਜਾਗਦੀ ਹੈ, ਪ੍ਰਸ਼ਾਸਨ ਜਾਗਦਾ। ਅਤੇ ਇਹ ਸਾਰੀਆਂ ਬਹੁਤ ਸਾਰੀਆਂ ਉਦਾਹਰਨਾਂ ਜੇਕਰ ਅਸੀਂ ਗਿਣਾਉਣ ਲੱਗੀਏ ਤਾਂ ਮਨ ਲੱਗਦੀ ਸ਼ਾਮ ਹੋ ਜੂਗੀ। ਇੱਥੇ ਬਹੁਤ ਸਾਰੀਆਂ ਉਦਾਹਰਨਾਂ ਤੁਹਾਡੇ ਕੋਲ ਹੈਗੀਆਂ ਨੇ।
ਤੇ ਇਸੇ ਤਰ੍ਹਾਂ ਅਸੀਂ ਬੇਨਤੀ ਕਰਦੇ ਹਾਂ ਵੀ ਖਰੜ ਥਾਣੇ ਦੀ ਜਿਹੜੀ ਪੁਲਿਸ ਹੈ, ਜਿੱਥੇ ਇਹਨਾਂ ਨੇ ਬਾਬੂ ਜੀ ਨੇ ਐਪਲੀਕੇਸ਼ਨ ਦਰਖਾਸਤ ਦਿੱਤੀ ਵੀ ਹੈ, ਉਹਨੂੰ ਸਖਤੀ ਨਾਲ ਪਰਿਵਾਰ ਨੂੰ ਪੁੱਛੇ ਵੀ ਲੇਡੀ ਦੱਸੋ ਜੀ ਉਹ ਕੁੜੀ ਕਿੱਥੇ ਹੈ, ਕਿੱਥੇ ਨਹੀਂ, ਸਾਡਾ ਬੇਟਾ ਕਿੱਥੇ ਹੈ, ਉਹਦਾ ਕਾਰਨ ਕੀ ਹੈ, ਉਹਨਾਂ ਦੇ ਖਿਲਾਫ ਨਹੀਂ ਤਾਂ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਇਹਨਾਂ ਦਾ ਬੇਟਾ ਸਹੀ ਸਲਾਮਤ, ਇਕਲੌਤਾ ਬੇਟਾ ਜੋ ਬੁਢਾਪੇ ਦਾ ਸਹਾਰਾ ਬਣਨਾ ਸੀ, ਸਿਰਫ ਇਕੱਲਾ ਬੇਟਾ, ਅੱਜ ਕੋਈ ਇਹਨਾਂ ਦੇ ਬੁਢਾਪੇ ਦਾ ਸਹਾਰਾ ਨਹੀਂ, ਉਹ ਸਹਾਰਾ ਬਣਨਾ ਸੀ, ਉਹ ਸਹਾਰੇ ਕਰਕੇ ਜਿਹੜਾ ਬਜ਼ੁਰਗ ਜੋੜਾ ਲੱਭਦਾ ਫਿਰ ਰਿਹਾ ਆਪਣੇ ਬੇਟੇ ਨੂੰ। ਪਰ ਪੁਲਿਸ ਤੇ ਪ੍ਰਸ਼ਾਸਨ ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰਦੀ ਹੈ ਤੁਰੰਤ ਨਿਆਂ ਇਨਸਾਫ ਦਿਵਾਉਣ ਲਈ, ਕੰਪਲੇਂਟਾਂ ਤੇ ਕਾਰਵਾਈ ਹੋਊਗੀ, ਫਲਾਣਾ ਹੋਊਗਾ, ਪਰ ਇਹ ਸੱਤ ਮਹੀਨੇ ਹੋ ਗਏ ਇੱਕ ਦਰਖਾਸਤ ਲਈ ਨੂੰ ਫਿਰਦੇ ਨੂੰ, ਤਾਂ ਕਿ ਇਹਦੀ ਕੋਈ ਵੀ ਕਿਤੇ ਸੁਣਾਈ ਨਹੀਂ ਹੋਈ। ਤਾਂ ਮੈਂ ਇੰਨਾ ਹੀ ਬੇਨਤੀਆਂ ਕਰਦਾ ਤੇ ਤੁਹਾਡੇ ਰਾਹੀਂ ਤਾਂ ਕਿ ਪ੍ਰਸ਼ਾਸਨ ਜਿਹੜਾ ਜਾਗ ਪਵੇ, ਪੁਲਿਸ ਪ੍ਰਸ਼ਾਸਨ, ਬਾਬੂ ਜੀ ਦੀ ਜਿਹੜੀ ਸੁਣਾਈ ਹੋ ਕੇ ਇਹਦਾ ਬੇਟਾ ਸਹੀ ਸਲਾਮਤੀ ਦੇ ਘਰ ਆ ਜੇ। ਵਾਹਿਗੁਰੂ।
ਸੱਤ ਮਹੀਨੇ ਪਹਿਲਾਂ ਦੀ ਗੱਲ ਹੈ, ਬੇਟਾ ਮਿੰਨੀ ਰੈਸਟੋਰੈਂਟ ਦਾ ਕੰਮ ਕਰਦਾ ਸੀ ਗੁਰੂ ਫਤਿਹ ਕਲੋਨੀ 'ਚ। ਉਹਨੂੰ ਮੈਂ ਡਿਗਰੀ ਕਰਵਾਈ ਹੋਈ ਹੈ ਹੋਟਲ ਮੈਨੇਜਮੈਂਟ 'ਚ। ਹੋਟ ਮਿੰਨੀ ਰੈਸਟੋਰੈਂਟ ਦਾ ਕੰਮ ਕਰਦਾ ਸੀ ਇੱਥੇ। ਉਹ ਰਿਸ਼ੂ ਬਾਲਾ ਅਤੇ ਉਹਦੀ ਭੈਣ ਜਿਹੜੀ ਛੋਟੀ ਭੈਣ ਉਹਦੇ ਕੋਲ ਰਹਿੰਦੀ ਸੀ, ਉਹਦੇ ਨਾਲ
ਉੱਚੀ ਬੋਲੋ।
ਦੁਕਾਨ 'ਤੇ ਆਉਣਾ ਜਾਣਾ ਸੀ ਉਹਨਾਂ ਦਾ। ਉਹਦੇ ਬਾਵਜੂਦ ਉੱਥੇ ਕੋਈ ਕੰਟੈਕਟ ਹੋਇਆ ਜੀ ਉਹਨਾਂ ਦਾ, ਉਹ ਦਸ ਅੱਠ ਵੀਹ ਸੌ ਚੌਵੀ ਨੂੰ ਇੱਥੋਂ ਭੱਜ ਗਿਆ ਜੀ। ਅਸੀਂ ਬੜੀ ਕੋਸ਼ਿਸ਼ ਕੀਤੀ, ਸਾਨੂੰ ਮਿਲੇ ਨਹੀਂ ਉਹ। ਉਹਦੇ ਕੁੜੀ ਨਹੀਂ ਲੱਭ ਰਹੀ ਕਿੱਥੇ ਆ, ਮੁੰਡਾ ਨਹੀਂ ਲੱਭ ਰਿਹਾ ਕਿੱਥੇ ਆ।
ਕੁੜੀ ਲੈ ਗਏ।
ਦਿੱਲੀ ਪਤਾ ਲੱਗਿਆ ਦਿੱਲੀ ਕਿਤੇ ਰਹਿੰਦੇ ਆ। ਅਤੇ ਉਹ ਉਹਦੇ ਰਿਸ਼ੂ ਬਾਲਾ ਉਹਦੀ ਭੈਣ ਨੂੰ ਪੁੱਛਿਆ ਗਿਆ, ਉਹ ਬੜੇ ਖੁਸ਼ ਹੈ ਇਸ ਗੱਲ ਦੇ ਵੀ ਸਾਡੀ ਕੁੜੀ ਨੇ ਚੰਗਾ ਘਰ ਲੱਭ ਲਿਆ, ਉਹ ਚਲ ਗਈ ਆ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ। ਪਰ ਸਾਡਾ ਜਿਹੜਾ ਨਗੋਰੀ ਬੁਢਾਪੇ ਦੀ ਡੰਗੋਰੀ ਆ, ਉਹਦੇ ਬਾਰੇ ਕੋਈ ਆਸਰਾ ਨਹੀਂ ਜੋੜ ਰਿਹਾ ਸਾਨੂੰ।
ਹੂੰ ਹੂੰ
ਸਾਨੂੰ ਪਤਾ ਨਹੀਂ ਲੱਗਿਆ ਪਿਆ ਸਾਡਾ ਫਿਊਚਰ ਕੀ ਆਊਗਾ। ਜੋ ਕੁਛ ਪ੍ਰਧਾਨ ਜੀ ਨੇ ਕਿਹਾ ਬਿਲਕੁਲ ਠੀਕ ਹੈ, ਅਤੇ ਅਸੀਂ ਇਹਨਾਂ ਕੋਲ ਬੇਨਤੀ ਲੈ ਕੇ ਆਏ ਸੀਗੇ ਵੀ ਸਾਡੀ ਮਦਦ ਕਰੋ, ਅੱਗੇ ਜੋ ਇਹ ਕਰਨਗੇ, ਜੋ ਮਤਲਬ ਸਹੀ ਲਾਈਨ ਆਊਗੀ, ਉਹ ਬਿਲਕੁਲ ਠੀਕ ਹੋਊ।
ਮੁੰਡਾ ਜਦੋਂ ਦਾ ਗਿਆ ਜੀ ਉਹ ਕੁੜੀ ਨਾਲ, ਅੱਜ ਤੁਹਾਡੇ ਨਾਲ ਕੰਟੈਕਟ ਹੋਇਆ ਜਦੋਂ?
ਇੱਕ ਇੱਕ
ਕੰਟੈਕਟ ਹੋਇਆ ਜੀ, ਕੰਟੈਕਟ ਹੋਇਆ ਬੇਟੇ ਨਾਲ, ਪਰ ਉਹ ਕਹਿੰਦਾ ਮੈਂ ਉੱਥੇ ਠੀਕ ਹੈ, ਮੈਂ ਖੁਸ਼ ਹਾਂ, ਮੈਂ ਘਰ ਨਹੀਂ ਆਉਣਾ।
ਕੁੜੀ ਦਾ ਜਿਹੜਾ ਮਾਂ ਪਿਓ ਆ ਕੁੜੀ ਦੇ, ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ ਕੋਈ?
ਨਹੀਂ, ਸਾਨੂੰ ਉਹਨਾਂ ਨਾਲ ਕੋਈ ਗੱਲਬਾਤ, ਸਾਨੂੰ ਪਤਾ ਨਹੀਂ ਕਿੱਥੇ ਦੇ ਹੈਗੇ ਆ। ਚੰਬਾ ਪਤਾ ਲੱਗਿਆ ਉਹ ਚੰਬਾ ਡਿਸਟ੍ਰਿਕਟ 'ਚ ਕਿਤੇ ਕੋਈ ਰਾਜਪੁਰਾ ਪਿੰਡ ਹੈ ਉਹਨਾਂ ਦਾ। ਕੁੜੀ ਐਕਚੁਅਲੀ ਵਿਆਹੀ ਹੋਈ ਆ, ਉਹ ਆਪਣੇ ਸਹੁਰੇ ਘਰ ਨਹੀਂ ਰਹਿ ਰਹੀ, ਆਪਣੀ ਭੈਣ ਕੋਲ ਤਿੰਨ ਚਾਰ ਮਹੀਨੇ ਜਾਣ ਤੋਂ ਪਹਿਲਾਂ, ਬੇਟੇ ਨਾਲ ਜਾਣ ਤੋਂ ਪਹਿਲਾਂ ਤਿੰਨ ਚਾਰ ਮਹੀਨੇ ਉਹ ਕੁੜੀ ਕੋਲ ਰਹੀ ਆ। ਇੱਥੇ ਕੋਈ ਉਹਨਾਂ ਦਾ ਕੰਟੈਕਟ ਹੋ ਗਿਆ, ਇੱਥੋਂ ਭੱਜ ਗਏ ਜੀ।
ਉਹ ਇਹ ਜਿਹੜੀ ਕੁੜੀ ਹੈਗੀ ਹੈ ਲੈ ਕੇ ਗਏ ਹੈ, ਉਹਦੇ ਘਰ ਵਾਲੇ, ਉਹਦੇ ਪਤੀ ਨੂੰ ਕੋਈ ਇਤਰਾਜ਼ ਨਹੀਂ ਹੈਗਾ ਵੀ?
ਸਾਡੀ ਜਾਣਕਾਰੀ 'ਚ ਕੋਈ ਨਹੀਂ ਜੀ।
ਨਹੀਂ, ਉਹ ਤਲਾਕ ਹੋਇਆ ਜਾਂ ਫਿਰ ਕੀ ਹੈ?
ਤੁਸੀਂ ਉਹਦੇ
ਨਹੀਂ, ਸਾਨੂੰ ਕੋਈ ਜਾਣਕਾਰੀ ਨਹੀਂ, ਉਹਦਾ ਵਿਆਹੀ ਹੋਈ ਹੈ ਇਹ ਪਤਾ।
ਵਿਆਹੀ ਵਿਆਹੀ ਹੋਈ ਆ।
ਜਿਹੜਾ ਮੋਹਿਤ ਆ ਉਹਦਾ ਜੀਜਾ, ਕੁੜੀ ਦਾ ਜੀਜਾ ਜਿਹੜੀ ਚਲ ਗਈ, ਮੋਹਿਤ ਕੁਮਾਰ ਸ਼ਰਮਾ, ਉਹਨੇ, ਉਹਦੇ ਦੱਸਣ ਦਾ ਦੋ ਤਿੰਨ ਦਿਨ ਪਹਿਲਾਂ ਉਹਨੇ ਗੱਲ ਕੀਤੀ ਸੀ ਵੀ ਇਹ ਕੁੜੀ ਜਿਹੜੀ ਆ ਵਿਆਹੀ ਹੋਈ ਆ, ਮੇਰੀ ਸਾਲੀ ਜਿਹੜੀ ਆ, ਅਤੇ ਇਹਦਾ ਇਹਦਾ ਡਾਈਵੋਰਸ ਦਾ ਕੇਸ ਚੱਲ ਰਿਹਾ। ਕਿੱਥੇ ਚੱਲ ਰਿਹਾ, ਕਿਵੇਂ ਚੱਲ ਰਿਹਾ, ਸਾਨੂੰ ਕੋਈ ਜਾਣਕਾਰੀ ਨਹੀਂ ਜੀ।
ਕੀ ਉਹਨਾਂ ਦੇ ਕਿੰਨੇ ਬੱਚੇ ਹੈਗੇ?
ਕੋਈ ਬੱਚਾ ਨਹੀਂ ਸਰ, ਉਹਦੀ ਭੈਣ ਦੇ ਵੀ ਕੋਈ ਬੱਚਾ ਨਹੀਂ, ਉਹਦਾ ਆਪ ਦਾ ਵੀ ਕੋਈ ਬੱਚਾ ਨਹੀਂ। ਸੁ
ਹਾਂਜੀ, ਜਿਹੜਾ ਸਾਨੂੰ ਇੱਕ ਆਧਾਰ ਕਾਰਡ, ਬਾਬੂ ਜੀ ਨੇ ਆਧਾਰ ਕਾਰਡ ਦਿੱਤਾ, ਜਿਹੜਾ ਲੜਕੀ ਨਾਲ ਗਈ ਹੈ, ਲੇਡੀ ਨਾਲ ਗਈ ਹੈ, ਉਹਦਾ ਇੱਕ ਆਧਾਰ ਕਾਰਡ ਮਿਲਿਆ ਜਿੱਥੇ ਕਹਿੰਦੇ ਡਾਈਵੋਰਸ ਦਾ, ਉਹਦਾ ਤਲਾਕ ਦਾ ਕੇਸ ਚੱਲ ਰਿਹਾ। ਅਸੀਂ ਉਮੀਦ ਕਰਦੇ ਹਾਂ, ਅਸੀਂ ਜਾਣਨ ਦੀ ਤਿਆਰੀ ਕਰ ਰਹੇ ਹਾਂ ਵੀ ਜਿਹੜਾ ਉਹਦਾ ਆਧਾਰ ਕਾਰਡ ਲੈ ਕੇ ਉਹਦੇ ਐਡਰੈਸ 'ਤੇ ਜਾਇਆ ਜਾਵੇ, ਤਾਂ ਕਿ ਉੱਥੇ ਦੇ ਜਿਹੜਾ ਕੋਰਟ ਹੈ, ਅਦਾਲਤ ਹੈ, ਉੱਥੋਂ ਕਿਸੇ ਨੂੰ ਫੜ ਕੇ ਉਹਦਾ ਜਿਹੜਾ ਸਾਰਾ ਡਾਟਾ ਕਢਾ ਕੇ ਉਹਦੇ ਪੇਰੈਂਟਸਾਂ ਤੱਕ ਪਹੁੰਚ ਸਕੀ, ਦੱਸ ਸਕੀਏ, ਜਿਹੜੇ ਸਹੁਰੇ ਹੈ, ਸਹੁਰਾ ਪਰਿਵਾਰ ਨੂੰ ਦੱਸ ਸਕੀਏ ਵੀ ਤੁਹਾਡੇ ਨਾਲ ਤਾਂ ਜਿਹੜੀ ਹੋਈ ਵੀ ਸੀ ਠੀਕ ਸੀ, ਸਾਡੇ ਨਾਲ ਵੀ ਜਿਹੜਾ ਆਹ ਭਾਣਾ ਵਰਤ ਗਿਆ। ਅਤੇ ਅਸੀਂ ਇਹੀ ਤੁਹਾਡੇ ਨਾਲ ਬਾਰੇ ਕਹਿਣਾ ਚਾਹੁੰਦੇ ਹਾਂ, ਤਾਂ ਕਿ ਅਸੀਂ ਜਿਹੜਾ ਡਾਕੂਮੈਂਟ ਪ੍ਰੂਫ, ਅੱਜ ਤੁਹਾਡੀ ਪਹਿਲੀ ਸਾਡੀ ਸਟੇਜ ਹੈ ਇਹ, ਅਗਲਾ ਜਿਹੜਾ ਹੈ ਹੁਣ ਸਾਰਾ ਕੇਸ ਜਿਹੜਾ ਸਟੱਡੀ ਕਰਕੇ ਬਾਬੂ ਜੀ ਨੂੰ ਨਿਆਂ ਇਨਸਾਫ ਦਿਵਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਜਿਹੜਾ ਜੀ ਖਰੜ ਥਾਣਾ ਜਿੱਥੇ ਤੁਸੀਂ ਐਪਲੀਕੇਸ਼ਨ ਦਿੱਤੀ, ਦਰਖਾਸਤ ਦਿੱਤੀ ਆ, ਉਹ ਨਾਲ ਉਹ ਕੀ ਕਹਿੰਦੇ ਜੀ ਤੁਹਾਨੂੰ?
ਐਕਚੁਅਲੀ ਸਰ, ਮੁਨਸ਼ੀ ਕੋਲ ਅਸੀਂ ਗਏ ਸੀ, ਸਾਡੇ ਨਾਲ ਸਾਡੇ ਗੁਆਂਢੀ ਵੀ ਦੋ ਤਿੰਨ ਬ- ਬੰਦੇ ਸੀਗੇ। ਉਹ ਮੁਨਸ਼ੀ ਨੇ ਸਾਡੀ ਐਪਲੀਕੇਸ਼ਨ ਨਹੀਂ ਲੈ ਰਿਹਾ।
ਸਾਨੂੰ ਆਈ ਨਹੀਂ ਦਿੰਦੇ।
ਉਹ ਉਹ ਕਿਸੇ ਕਿਸੇ ਬੰਦੇ ਨੇ ਉਹਨਾਂ ਨੂੰ ਫੋਨ ਕੀਤਾ ਵੀ ਘੱਟੋ ਘੱਟ ਐਪਲੀਕੇਸ਼ਨ ਤਾਂ ਲਓ ਉਹਨਾਂ ਦੀ। ਅਤੇ ਉਹ ਪੁਲਿਸ ਵਾਲੇ ਕਹਿ ਰਹੇ ਸੀ, ਸਿਟੀ ਸਿਟੀ ਥਾਣਾ ਹੈ, ਪੁਲਿਸ ਵਾਲੇ ਕਹਿ ਰਹੇ ਸੀਗੇ ਵੀ ਉਹ ਮੁੰਡਾ ਅਡਲਟ ਹੈ, ਉਹ ਜਾ ਸਕਦਾ, ਸਾਨੂੰ ਪਤਾ ਕਿੱਥੇ ਗਿਆ, ਅਤੇ ਅਸੀਂ ਮਤਲਬ ਤੁਹਾਨੂੰ ਕੋਈ ਲੋੜ ਨਹੀਂ ਉਹਦੇ ਪਿੱਛੇ ਜਾਣ ਦੀ, ਉਹ ਵਿਆਹ ਕਰਾ ਸਕਦਾ ਆਪਣਾ। ਸਾ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉਹਨਾਂ ਨੇ।
ਪੁਲਿਸ ਵਾਲੇ ਆਈ ਨਹੀਂ ਦਿੰਦੇ ਹੈਗੇ।